ਜ਼ਿਲ੍ਹੇ ਦੇ ਵਿੱਚ ਸੁਰੱਖਿਆ ਤੇ ਸਮਾਜ ਵਿਰੋਧੀ ਅਨਸਰਾਂ ਨੂੰ ਨੱਥ ਪਾਉਣ ਦੇ ਲਈ patiala police ਦੇ ਵੱਲੋਂ #CASO ਅਭਿਆਨ ਚਲਾਇਆ ਗਿਆ। ਇਸ ਦੌਰਾਨ DIG Patiala range Shri Harcharan Singh Bhullar IPS ਜੀ ਦੀ ਨਿਗਰਾਨੀ ਦੇ ਹੇਠ SP city Muhammad Sarfaraz Alam IPS ਵੱਲੋਂ ਭਾਰਤ ਨਗਰ ਵਿਖੇ ਸਰਚ ਅਭਿਆਨ ਚਲਾਇਆ ਗਿਆ। ਇਸ ਸਰਚ ਆਪਰੇਸ਼ਨ ਦੇ ਦੌਰਾਨ ਹੀ 600 police ਮੁਲਾਜ਼ਮ ਜਿਹੜਾ ਤਾਇਨਾਤ ਕੀਤੇ ਗਏ ਅਤੇ ਘੇਰਾਬੰਦੀ ਕੀਤੀ ਗਈ ਹੈ patiala ਦੇ ਵਿੱਚ ਤੇ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਇਸੇ ਦੌਰਾਨ ਵੱਡੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ।
ਸਾਡੇ ਪਟਿਆਲੇ ਰੇਂਜ ਦੇ ਵਿੱਚ ਜਿਹੜਾ ਆਪਰੇਸ਼ਨ ਜਿਹੜੇ ਅਸੀਂ ਚਲਾਏ ਗਏ ਨੇ, ਇਹਦੇ 'ਚ ਮਾਨਯੋਗ DGP ਸਾਹਿਬ ਵੱਲੋਂ police ਹੈੱਡਕੁਆਟਰ ਤੋਂ ਵੀ ਸੀਨੀਅਰ ਅਫਸਰ ਲਗਾਏ ਗਏ ਸਨ, ਜਿਨ੍ਹਾਂ ਨੇ ਆ ਕੇ ਇੱਥੇ ਚੈਕਿੰਗ ਵੀ ਕੀਤੀ ਹੈ। ਤੇ ਪਟਿਆਲੇ ਜ਼ਿਲ੍ਹੇ ਦਾ ਜਿਹੜਾ ਆ ਮੈਂ ਚੈੱਕ ਕੀਤਾ ਪੁਆਇੰਟ ਇਸ ਏਰੀਏ ਦਾ, ਇੱਥੇ ਸਾਡੀ police ਨੂੰ ਕਾਮਯਾਬੀ ਮਿਲੀ ਹੈ, ਇਹ ਸਕਸੈਸਫੁਲ ਰਿਹਾ। ਇਹਦੇ ਤੋਂ ਇਲਾਵਾ ਅਸੀਂ bus stand, railway station, Samana, Shambhu side 'ਤੇ ਜਿਹੜੇ ਹੈਗੇ ਨੇ ਇਹ ਏਰੀਏ ਅਸੀਂ ਆਇਡੈਂਟੀਫਾਈ ਕਰਕੇ ਇਸ ਡਿਸਟ੍ਰਿਕਟ ਦੇ ਵਿੱਚ ਜਿਹੜੇ ਆਪਰੇਸ਼ਨ ਚਲਾਏ ਨੇ ਤੇ 2 ਵਜੇ ਤੱਕ ਸਾਡੇ ਸਾਰੇ ਜਿਹੜੇ ਰਿਜ਼ਲਟ ਆਉਣਗੇ, ਉਹ ਤੁਹਾਨੂੰ ਅਸੀਂ ਪ੍ਰੈਸ ਨੋਟ ਉਹਦੇ 'ਚ ਭੇਜ ਦਿਆਂਗੇ ਕਿ ਸਾਡੀ ਕਿਹੜੀ ਕਿਹੜੀ, ਕਿੱਥੋਂ ਕਿੱਥੋਂ ਕੀ ਕੀ ਰਿਕਵਰੀ ਹੋਈ ਹੈ। ਅਦਰਵਾਈਜ਼ ਜਿਹੜਾ ਆਪਰੇਸ਼ਨ ਪੂਰਾ ਸਕਸੈਸਫੁਲ ਰਿਹਾ।
ਮੁੱਖ ਕਾਮਯਾਬੀ ਕੀ ਮਿਲੀ ਹੈ? ਤੁਸੀਂ ਜ਼ਿਕਰ ਕੀਤਾ ਕਾਮਯਾਬੀ ਦਾ, ਕੀ ਕੁਝ ਨਿਕਲ ਕੇ ਸਾਹਮਣੇ?
ਕਾਮਯਾਬੀ ਜਿਵੇਂ ਇਹਦੇ 'ਚ ਸਾਡੇ ਇੱਥੇ ਪੀਓ ਫੜੇ ਗਏ ਨੇ, ਇਹਦੇ 'ਚ ਕੋਈ ਐਕਸਾਈਜ਼ ਦੀ ਰਿਕਵਰੀ ਹੋਈ ਹੈ, ਐਨਡੀਪੀਐਸ ਐਕਟ ਦੀ ਵੀ ਰਿਕਵਰੀ ਹੋਈ ਹੈ। ਇਹ ਤਾਂ ਇਸ ਪੁਆਇੰਟ ਦੀ ਜਿਹੜੀ ਹੈਗੀ ਆ, ਬਾਕੀ ਜਿਹੜੀ ਇਹ ਰੇਂਜ ਵਾਈਜ਼ ਦੀ ਜਿੰਨੀ ਵੀ ਹੋਈ, ਉਹ ਸਾਰਾ ਬਾਅਦ ਦੁਪਹਿਰ ਤੁਹਾਨੂੰ ਮੈਂ ਪ੍ਰੈਸ ਨੋਟ ਦਾ ਭੇਜਾਂਗਾ।
ਕਿੰਨੀ police ਬਲ ਸਰ ਅੱਜ patiala ਦੇ ਵਿੱਚ ਤੈਨਾਤ ਸੀਗੀ ਜੀ ਪੂਰੇ ਰੇਂਜ ਦੇ ਵਿੱਚ ਤੁਹਾਡੇ?
ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਅਸੀਂ ਜਿਹੜਾ ਟੋਟਲ 600 ਬੰਦਾ ਇੱਥੇ ਲਾਇਆ ਆਪਰੇਸ਼ਨ ਦੇ ਵਿੱਚ। ਇਸੇ ਤਰੀਕੇ ਹੀ ਇਹਨਾਂ ਕੋਲ ਸੰਗਰੂਰ ਦੇ ਵਿੱਚ ਹੈ, ਬਰਨਾਲੇ ਦੇ ਵਿੱਚ ਲਾਏ ਨੇ ਤੇ ਮਲੇਰਕੋਟਲੇ ਦੇ ਵਿੱਚ ਵੀ, ਤੇ ਉਹਨਾਂ ਦੀ ਰਿਪੋਰਟ ਆ ਜਾਂਦੀ, ਫਿਰ ਤੁਹਾਨੂੰ ਦੱਸ ਦਿਆਂਗੇ।
ਜ਼ਿਲ੍ਹੇ ਦੇ ਵਿੱਚ ਸੁਰੱਖਿਆ ਤੇ ਸਮਾਜ ਵਿਰੋਧੀ ਅਨਸਰਾਂ ਨੂੰ ਨੱਥ ਪਾਉਣ ਦੇ ਲਈ patiala police ਦੇ ਵੱਲੋਂ #CASO ਅਭਿਆਨ ਚਲਾਇਆ ਗਿਆ। ਇਸ ਦੌਰਾਨ DIG Patiala range Shri Harcharan Singh Bhullar IPS ਜੀ ਦੀ ਨਿਗਰਾਨੀ ਦੇ ਹੇਠ SP city Muhammad Sarfaraz Alam IPS ਵੱਲੋਂ ਭਾਰਤ ਨਗਰ ਵਿਖੇ ਸਰਚ ਅਭਿਆਨ ਚਲਾਇਆ ਗਿਆ। ਇਸ ਸਰਚ ਆਪਰੇਸ਼ਨ ਦੇ ਦੌਰਾਨ ਹੀ 600 police ਮੁਲਾਜ਼ਮ ਜਿਹੜਾ ਤਾਇਨਾਤ ਕੀਤੇ ਗਏ ਅਤੇ ਘੇਰਾਬੰਦੀ ਕੀਤੀ ਗਈ ਹੈ patiala ਦੇ ਵਿੱਚ ਤੇ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਇਸੇ ਦੌਰਾਨ ਵੱਡੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ।
ਸਾਡੇ ਪਟਿਆਲੇ ਰੇਂਜ ਦੇ ਵਿੱਚ ਜਿਹੜਾ ਆਪਰੇਸ਼ਨ ਜਿਹੜੇ ਅਸੀਂ ਚਲਾਏ ਗਏ ਨੇ, ਇਹਦੇ 'ਚ ਮਾਨਯੋਗ DGP ਸਾਹਿਬ ਵੱਲੋਂ police ਹੈੱਡਕੁਆਟਰ ਤੋਂ ਵੀ ਸੀਨੀਅਰ ਅਫਸਰ ਲਗਾਏ ਗਏ ਸਨ, ਜਿਨ੍ਹਾਂ ਨੇ ਆ ਕੇ ਇੱਥੇ ਚੈਕਿੰਗ ਵੀ ਕੀਤੀ ਹੈ। ਤੇ ਪਟਿਆਲੇ ਜ਼ਿਲ੍ਹੇ ਦਾ ਜਿਹੜਾ ਆ ਮੈਂ ਚੈੱਕ ਕੀਤਾ ਪੁਆਇੰਟ ਇਸ ਏਰੀਏ ਦਾ, ਇੱਥੇ ਸਾਡੀ police ਨੂੰ ਕਾਮਯਾਬੀ ਮਿਲੀ ਹੈ, ਇਹ ਸਕਸੈਸਫੁਲ ਰਿਹਾ। ਇਹਦੇ ਤੋਂ ਇਲਾਵਾ ਅਸੀਂ Bus stand, railway station, Samana, Shambhu side ਤੇ ਜਿਹੜੇ ਹੈਗੇ ਨੇ ਇਹ ਏਰੀਆ ਸੀ ਆਇਡੈਂਟੀਫਾਈ ਕਰਕੇ ਇਸ ਡਿਸਟ੍ਰਿਕਟ ਦੇ ਵਿੱਚ ਜਿਹੜੇ ਆਪਰੇਸ਼ਨ ਚਲਾਏ ਨੇ ਤੇ 2 ਵਜੇ ਤੱਕ ਸਾਡੇ ਸਾਰੇ ਜਿਹੜੇ ਰਿਜ਼ਲਟ ਆਉਣਗੇ, ਉਹ ਤੁਹਾਨੂੰ ਅਸੀਂ ਪ੍ਰੈਸ ਨੋਟ ਉਹਦੇ 'ਚ ਭੇਜ ਦਿਆਂਗੇ ਕਿ ਸਾਡੀ ਕਿਹੜੀ ਕਿਹੜੀ, ਕਿੱਥੋਂ ਕਿੱਥੋਂ ਕੀ ਕੀ ਰਿਕਵਰੀ ਹੋਈ ਹੈ। ਅਦਰਵਾਈਜ਼ ਜਿਹੜਾ ਆਪਰੇਸ਼ਨ ਪੂਰਾ ਸਕਸੈਸਫੁਲ ਰਿਹਾ।
ਮੁੱਖ ਕਾਮਯਾਬੀ ਕੀ ਮਿਲੀ ਹੈ? ਤੁਸੀਂ ਜ਼ਿਕਰ ਕੀਤਾ ਕਾਮਯਾਬੀ ਦਾ, ਕੀ ਕੁਝ ਨਿਕਲ ਕੇ ਸਾਹਮਣੇ?
ਕਾਮਯਾਬੀ ਜਿਵੇਂ ਇਹਦੇ 'ਚ ਸਾਡੇ ਇੱਥੇ ਪੀਓ ਫੜੇ ਗਏ ਨੇ, ਇਹਦੇ 'ਚ ਕੋਈ ਐਕਸਾਈਜ਼ ਦੀ ਰਿਕਵਰੀ ਹੋਈ ਹੈ, ਐਨਡੀਪੀਐਸ ਐਕਟ ਦੀ ਵੀ ਰਿਕਵਰੀ ਹੋਈ ਹੈ। ਇਹ ਤਾਂ ਇਸ ਪੁਆਇੰਟ ਦੀ ਜਿਹੜੀ ਹੈਗੀ ਆ, ਬਾਕੀ ਜਿਹੜੀ ਇਹ ਰੇਂਜ ਵਾਈਜ਼ ਦੀ ਜਿੰਨੀ ਵੀ ਹੋਈ, ਉਹ ਸਾਰਾ ਬਾਅਦ ਦੁਪਹਿਰ ਤੁਹਾਨੂੰ ਮੈਂ ਪ੍ਰੈਸ ਨੋਟ ਦਾ ਭੇਜਾਂਗਾ।
ਕਿੰਨੀ police ਬਲ ਸਰ ਅੱਜ Patiala ਦੇ ਵਿੱਚ ਤੈਨਾਤ ਸੀਗੀ ਜੀ ਪੂਰੇ ਰੇਂਜ ਦੇ ਵਿੱਚ ਤੁਹਾਡੇ?
ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਅਸੀਂ ਜਿਹੜਾ ਟੋਟਲ 600 ਬੰਦਾ ਇੱਥੇ ਲਾਇਆ ਆਪਰੇਸ਼ਨ ਦੇ ਵਿੱਚ। ਇਸੇ ਤਰੀਕੇ ਹੀ ਇਹਨਾਂ ਕੋਲ ਸੰਗਰੂਰ ਦੇ ਵਿੱਚ ਹੈ, ਬਰਨਾਲੇ ਦੇ ਵਿੱਚ ਲਾਏ ਨੇ ਤੇ ਮਲੇਰਕੋਟਲੇ ਦੇ ਵਿੱਚ ਵੀ, ਤੇ ਉਹਨਾਂ ਦੀ ਰਿਪੋਰਟ ਆ ਜਾਂਦੀ, ਫਿਰ ਤੁਹਾਨੂੰ ਦੱਸ ਦਿਆਂਗੇ।